Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਆਦਰਸ਼ ਸਕੂਲਾਂ ਦੇ ਜਿਹੜੇ ਅਧਿਆਪਕ ਨੇ, ਉਹਨਾਂ ਦੇ ਵੱਲੋਂ ਪਿਛਲੇ 60 ਦਿਨ ਤੋਂ ਧਰਨਾ ਲਗਾਇਆ ਜਾ ਰਿਹਾ, ਲੇਕਿਨ ਅੱਜ ਉਹਨਾਂ ਨੂੰ ਕਿਹਾ ਗਿਆ ਸੀ ਕਿ ਸਮਾਂ ਦਿੱਤਾ ਜਾਏਗਾ, ਪੰਜਾਬ ਭਵਨ ਪਹੁੰਚੇ ਨੇ ਔਰ ਮੁਲਾਕਾਤ ਮੁੱਖ ਮੰਤਰੀ ਦੇ ਨਾਲ ਕਰਨੀ ਸੀ, ਲੇਕਿਨ ਹਾਲੇ ਤੱਕ ਉਹ ਮੁਲਾਕਾਤ ਹੋਈ ਨਹੀਂ। ਲੇਕਿਨ ਇਸ ਤੋਂ ਪਹਿਲਾਂ ਗੱਲਬਾਤ ਕਰਾਂਗੇ ਕਿ ਕੀ ਲੋੜ ਪੈ ਗਈ ਕਿ 60 ਦਿਨਾਂ ਤੋਂ ਧਰਨਾ ਲਾਉਣ ਦੀ ਲੋੜ ਪੈ ਗਈ। ਇਸ ਵਕਤ ਸਾਡੇ ਨਾਲ ਅਧਿਆਪਕ ਮੌਜੂਦ ਨੇ। ਮੈਮ, ਕੀ ਨਾਮ ਹੈ ਤੁਹਾਡਾ?
ਮੈਮ ਸੁਖਦੀਪ ਕੌਰ ਸਰਾ।
ਮੈਮ, ਮਸਲਾ ਕੀ ਹੈ ਪੂਰਾ, ਕਿਉਂ ਤੁਹਾਨੂੰ ਜਿਹੜਾ ਆ ਉਹ ਧਰਨਾ ਲਗਾਉਣਾ ਪੈ ਰਿਹਾ? 60 ਦਿਨ ਲੰਮਾ ਧਰਨਾ ਤੁਹਾਡਾ ਹੋ ਗਿਆ।
ਦੇਖੋ ਜੀ, ਸਾਡੀ ਲਗਾਤਾਰ ਸਰਕਾਰ ਤੋਂ ਮੰਗ ਚੱਲ ਰਹੀ ਹੈ ਮੈਕਸਿਮਮ ਗ੍ਰੇਡ ਨੂੰ ਲੈ ਕੇ, ਜੋ ਕਿ ਡਿਪਾਰਟਮੈਂਟ ਵੱਲੋਂ ਲੈਟਰ ਇਸ਼ੂ ਹੋਇਆ ਹੋਇਆ ਹੈ। ਉਹਦੇ ਵਿੱਚ ਸਾਨੂੰ ਮਿਨੀਮਮ ਜਿਹੜਾ ਗ੍ਰੇਡ ਜਿਹੜਾ ਸੀਗਾ ਉਹ ਉਹਨਾਂ ਨੇ ਦਿੱਤਾ ਹੋਇਆ ਹੈ ਤੇ ਅਸੀਂ ਸਰਕਾਰ ਕੋਲੋਂ ਲਗਾਤਾਰ ਮੰਗ ਕਰ ਰਹੇ ਹਾਂ ਕਿ ਜਿਹੜਾ ਸਾਡਾ ਮੈਕਸਿਮਮ ਗ੍ਰੇਡ ਹੈ ਉਹ ਸਾਨੂੰ ਦਿੱਤਾ ਜਾਵੇ। ਅਸੀਂ ਦੇਖੋ ਜੀ ਲਗਾਤਾਰ 13 ਸਾਲਾਂ ਤੋਂ ਆਦਰਸ਼ ਸਕੂਲ ਹਰਦਾਸਾਂ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਹਾਂ ਐਜ਼ ਏ ਟੀਚਰ, ਬਟ ਕਹਿ ਲਓ ਵੀ ਉਦੋਂ ਤੋਂ ਹੀ ਸਾਡੀ ਸੈਲਰੀ ਦੇ ਵਿੱਚ ਕੋਈ ਵੀ ਵਾਧਾ ਨਹੀਂ ਹੋਇਆ, ਨਾ ਕੋਈ ਇੰਕਰੀਮੈਂਟ ਲੱਗਾ। ਤਾਂ ਅਸੀਂ ਕਹਿ ਲਓ ਵੀ ਸਿੱਖਿਆ ਮੰਤਰੀ ਸਾਹਿਬ ਜੀ ਨਾਲ ਵੀ ਬੜੀਆਂ ਮੀਟਿੰਗਸ ਕਰ ਰਹੇ ਹਾਂ, ਸਾਡੇ ਆਪਣੇ ਖਜ਼ਾਨਾ ਮੰਤਰੀ ਸਾਹਿਬ ਹਰਪਾਲ ਸਿੰਘ ਚੀਮਾ ਜੀ ਨਾਲ ਕੀਤੀਆਂ ਨੇ ਮੀਟਿੰਗਸ। ਉਹ ਜਦੋਂ ਵੀ ਅਸੀਂ ਮੀਟਿੰਗਸ ਕਰਦੇ ਹਾਂ ਤਾਂ ਸਾਨੂੰ ਇਹੋ ਭਰੋਸਾ ਦਿੱਤਾ ਜਾਂਦਾ ਹੈ ਕਿ ਦੇਖੋ ਜੀ ਤੁਹਾਡਾ ਕੰਮ ਚੱਲ ਰਿਹਾ ਹੈ, ਪ੍ਰੋਸੈਸ ਚੱਲ ਰਿਹਾ। ਤੇ ਅਸੀਂ ਲਗਾਤਾਰ 2 ਮਹੀਨਿਆਂ ਤੋਂ ਸਾਡੇ ਜੀਰਾ ਹਲਕਾ ਦੇ ਵਿੱਚ ਸਾਡੇ MLA Shri Naresh Kataria ਜੀ ਦੇ ਦਫ਼ਤਰ ਅੱਗੇ ਲਗਾਤਾਰ ਅਸੀਂ ਦਿਨ ਰਾਤ ਦੇ ਧਰਨੇ ਤੇ ਬੈਠੇ ਹੋਏ ਹਾਂ, ਸਾਡਾ ਪੂਰਾ ਸਟਾਫ। ਦੇਖੋ ਉਹਨਾਂ ਨੇ ਅਸੀਂ ਰੋਡ ਜਾਮ ਕੀਤਾ, ਸਾਡੇ ਸੰਯੁਕਤ ਕਿਸਾਨ ਮੋਰਚੇ ਵੀਰਾਂ ਨੇ ਸਾਡਾ ਸਾਥ ਦਿੱਤਾ ਕਿ ਇੰਨੇ ਦਿਨ ਸਾਡੀਆਂ ਭੈਣਾਂ ਹੋਈਆਂ ਬੈਠਿਆਂ ਤੇ ਸੁਣਵਾਈ ਨਹੀਂ ਹੋ ਰਹੀ, ਤਾਂ ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਉੱਥੇ ਰੋਡ ਜਾਮ ਕੀਤਾ। ਉਹਦੇ ਵਿੱਚ ਸ਼ਾਮ ਨੂੰ ਸਾਡੇ SDM ਸਾਹਿਬ ਜੀ ਜੀਰਾ ਹਲਕਾ ਦੇ ਤੇ ਸਾਡੇ MLA ਸਾਹਿਬ ਜੀ ਆਉਂਦੇ ਨੇ ਤੇ ਸਾਨੂੰ ਜਿਹੜਾ ਵਰਬਲੀ ਭਰੋਸਾ ਦਿੱਤਾ ਜਾਂਦਾ ਹੈ, ਕੋਈ ਨੋਟੀਫਿਕੇਸ਼ਨ ਨਹੀਂ। ਅਸੀਂ ਕਿਹਾ ਵੀ ਉਹਨਾਂ ਨੂੰ, ਸਰ ਸਾਨੂੰ ਨੋਟੀਫਿਕੇਸ਼ਨ ਪਲੀਜ਼ ਦਿਓ, ਤਾਂ ਉਹ ਕਹਿੰਦੇ ਕਿ ਤੁਹਾਨੂੰ ਨੋਟੀਫਿਕੇਸ਼ਨ ਦੀ ਲੋੜ ਨਹੀਂ ਹੈ, ਤੁਹਾਡੇ ਨਾਲ ਕਿਸਾਨ ਯੂਨੀਅਨ ਹੈ, ਅਸੀਂ ਨਾਲ ਆ ਤੁਹਾਡੇ ਖੜ੍ਹੇ। ਤੁਹਾਡੀ ਮੀਟਿੰਗ ਜਿਹੜੀ ਆ ਉਹ ਪੰਜਾਬ ਭਵਨ ਦੇ ਵਿੱਚ 11 ਵਜੇ 18 ਤਰੀਕ ਨੂੰ CM ਸਾਹਿਬ ਜੀ ਨਾਲ ਕਰਵਾਈ ਜਾਵੇਗੀ। ਦੇਖੋ ਜੀ, ਅਸੀਂ ਸਵੇਰ ਦੇ ਆਏ ਹੋਏ ਹਾਂ ਇੱਥੇ, ਅਸੀਂ ਡੋਰ 'ਤੇ ਪੁੱਛਿਆ ਵੀ ਤਾਂ ਉਹ ਕਹਿੰਦੇ ਕਿ ਸਾਨੂੰ ਅੰਦਰੋਂ ਕੋਈ ਖਬਰ ਨਹੀਂ ਹੈਗੀ ਕਿ ਤੁਹਾਡੀ ਕੋਈ ਮੀਟਿੰਗ ਹੈਗੀ ਆ, ਡਿਪਾਰਟਮੈਂਟ ਦੇ ਵਿੱਚ ਵੀ ਕੋਈ ਸਾਡੀ ਮੀਟਿੰਗ ਨਹੀਂ ਹੈਗੀ।
ਜੀ।
ਦੇਖੋ ਅਸੀਂ ਦੇਖੋ ਪਹਿਲਾਂ ਹੀ ਇੰਨੀਆਂ ਸਫ਼ਰ ਕਰ ਰਹੇ ਹਾਂ, ਘੱਟ ਤਨਖਾਹਾਂ 'ਤੇ ਕੰਮ ਕਰ ਰਹੇ ਹਾਂ, ਸਵੇਰ ਦੇ 3:30 ਵਜੇ ਦੇ ਅਸੀਂ ਘਰੋਂ ਨਿਕਲੇ ਹੋਏ ਹਾਂ, ਇੰਨੇ ਔਖੇ ਹੋ ਕੇ ਅਸੀਂ ਇੱਥੇ ਕਿਰਾਏ 'ਤੇ ਗੱਡੀਆਂ ਕਰਕੇ ਪਹੁੰਚੇ ਹਾਂ ਸਾਰੇ ਜਾਣੇ। ਬੜੀ ਦੁੱਖ ਦੀ ਗੱਲ ਹੈ ਕਿ ਜਦੋਂ ਇੱਥੇ ਆ ਕੇ ਪਤਾ ਲੱਗਦਾ ਕਿ ਸਾਡੀ ਕੋਈ ਮੀਟਿੰਗ ਨਹੀਂ ਹੈ।
ਨਹੀਂ, ਮੈਂ ਨਾ ਇੱਕ ਚੀਜ਼ ਮੈਂ ਹੋਰ ਸਮਝਣਾ ਚਾਹੁੰਦੀ, ਤੁਸੀਂ ਕਿਹਾ ਕਿ ਮੈਕਸਿਮਮ ਪੇ ਗ੍ਰੇਡ ਜਿਹੜਾ ਆ ਉੱਥੇ ਤੱਕ ਪਹੁੰਚਣ ਦੀ ਤੁਹਾਡੀ ਮੰਗ ਹੈ, ਕੀ ਡਿਸਕ੍ਰਿਮੀਨੇਸ਼ਨ ਕੀ ਹੈ, ਕੀ ਵਿਤਕਰਾ ਕੀ ਹੋ ਰਿਹਾ, ਕਿੰਨੀਆਂ ਤਨਖਾਹਾਂ ਤੁਹਾਡੇ ਖਾਤੇ ਦੇ ਵਿੱਚ ਪੈ ਰਹੀਆਂ ਨੇ ਹਾਲੇ?
ਦੇਖੋ ਜੀ, ਸਾਡੇ ਖਾਤੇ ਦੇ ਵਿੱਚ 10,000 ਦੇ ਕਰੀਬ ਤਨਖਾਹ ਪੈ ਰਹੀ ਹੈ।
ਅੱਛਾ।
ਠੀਕ ਹੈ ਜੀ, ਜਿਹੜਾ ਲਾਸਟ ਜਿਹੜਾ ਵੱਧ ਤੋਂ ਵੱਧ ਗ੍ਰੇਡ ਹੈ ਉਹ 16,500 ਹੈ, ਜਿਹੜਾ ਕਿ ਸਟਾਰਟਿੰਗ ਤੋਂ ਹੀ 13 ਸਾਲਾਂ ਤੋਂ ਹੀ ਅਸੀਂ ਲੈ ਰਹੇ ਹਾਂ।
ਤੇ ਸਾਡੇ ਬਾਕੀ ਜਿਹੜੇ ਨਾਲ ਦੇ ਸਕੂਲਸ ਨੇ, ਉਹਨਾਂ ਵਿੱਚ ਕਈਆਂ ਨੂੰ ਜਿਹੜਾ ਹੈਗਾ ਹੈ ਮੈਕਸੀਮਮ ਗ੍ਰੇਡ ਮਿਲ ਰਿਹਾ। ਸਾਡੇ ਸ਼ੁਰੂ ਤੋਂ ਹੀ ਮੈਨੇਜਮੈਂਟ ਨਹੀਂ ਆਈ ਤੇ ਸਾਡੀ ਮੈਨੇਜਮੈਂਟ ਸਾਡੀ DO ਸਾਹਿਬ ਨੇ। ਸਾਡੀ ਡਿਪਾਰਟਮੈਂਟ ਜੇ ਪਿੱਛੇ ਜੇ ਮੀਟਿੰਗ ਹੋ ਕੇ ਹਟੀ ਹੈ ਤਾਂ ਉਹਨਾਂ ਨੇ ਕਿਹਾ ਕਿ ਤੁਹਾਡੀ DO ਸਾਹਿਬ ਹੀ ਜਿਹੜੀ ਹੈ ਤਨਖਾਹ ਬਣਾ ਕੇ ਭੇਜਣਗੇ ਤੇ ਅੱਗੇ ਸਿੱਖਿਆ ਮੰਤਰੀ ਸਾਹਿਬ ਜੀ ਪਾਸ ਕਰਨਗੇ। ਤੇ ਦੇਖੋ ਜੀ, ਹਜੇ ਤੱਕ ਕੋਈ ਸੁਣਵਾਈ ਨਹੀਂ ਹੈ, 60 ਦਿਨ ਹੋ ਗਏ ਲਗਾਤਾਰ ਬੈਠਿਆਂ ਨੂੰ। ਦੇਖੋ, ਸਾਡੇ ਬੱਚਿਆਂ ਦੇ ਪੇਪਰ ਨੇੜੇ ਨੇ, ਪਰ ਕਿਸੇ ਨੂੰ ਸਾਡੇ ਭਵਿੱਖ ਦੀ ਕੋਈ ਚਿੰਤਾ ਨਹੀਂ ਹੈ।
ਇੱਕ ਚੀਜ਼ ਹੋਰ, ਜਿਵੇਂ ਤੁਹਾਡੇ ਸਾਥੀ ਨੇ ਦੱਸਿਆ, ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜੀ ਹਰਸਿਮਰਨ ਸਿੰਘ ਆ।
ਹਰਸਿਮਰਨ ਜੀ, ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਪੁੱਛੂੰਗੀ, ਜਿਵੇਂ ਤੁਹਾਡੇ ਸਾਥੀ ਨੇ ਦੱਸਿਆ ਕਿ ਕੁਝ ਲੋਕ ਨੇ ਜਿਨ੍ਹਾਂ ਨੂੰ ਮੈਕਸਿਮਮ ਪੇ ਗ੍ਰੇਡ ਮਿਲ ਰਿਹਾ ਹੈ ਔਰ ਕੁਝ ਬਹੁਤ ਸਾਰੇ ਅਜਿਹੇ ਨੇ ਜਿਨ੍ਹਾਂ ਨੂੰ ਜਿਹੜਾ ਆ ਮਿਨੀਮਮ ਪੇ ਗ੍ਰੇਡ ਹੈ ਉਹ ਮਿਲ ਰਿਹਾ ਹੈ, ਲੇਕਿਨ ਉਹਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਜਿਸ ਵਕਤ ਇੱਕ ਜੌਬ ਹੁੰਦੀ ਹੈ ਉਹਦੇ ਵਿੱਚ ਹਰੇਕ ਨੂੰ ਆਪਣੀ ਕੁਆਲੀਫਿਕੇਸ਼ਨ ਔਰ ਆਪਣੇ ਆਪਣੇ ਅਹੁਦੇ ਦੇ ਹਿਸਾਬ ਦੇ ਨਾਲ ਪੇਮੈਂਟ ਮਿਲਦੀ ਹੈ। ਕੀ ਤੁਹਾਡੇ ਇੱਥੇ ਵੀ ਇਦਾਂ ਹੀ ਹੈ ਜਾਂ ਸਾਰਿਆਂ ਨੂੰ ਇੱਕ ਪੇ ਸਕੇਲ ਦੇ ਵਿੱਚ ਰੱਖਿਆ ਗਿਆ? ਕੀ ਦਿੱਕਤ ਕੀ ਹੈ ਇਹਦੇ ਵਿੱਚ?
ਇੱਥੇ ਮੈਡਮ ਇਦਾਂ ਦੀ ਕੋਈ ਗੱਲ ਨਹੀਂ ਹੈ। ਜਦੋਂ ਇੱਥੇ ਭਰਤੀ ਹੋਈ ਸੀ, ਸਰਕਾਰੀ ਨਾਮ ਦੇ ਨਾਮ ਨਾਲ ਸਾਡੀ ਭਰਤੀ ਹੋਈ ਸੀ। ਉਹਦੇ ਵਿੱਚ ਕੀ ਕੀਤਾ, ਇਹ ਇੱਕ ਪਾਲਿਸੀ ਬਣਾਈ ਗਈ ਸੈਂਟਰ ਗਵਰਨਮੈਂਟ ਵੱਲੋਂ, ਜਿਹਦੇ ਵਿੱਚ 70% ਜਿਹੜਾ ਉਹ ਪੰਜਾਬ ਸਰਕਾਰ ਨੇ ਪਾਉਣਾ ਸੀ, 30% ਉੱਪਰੋਂ ਆਉਣਾ ਸੀ। ਉਹਨਾਂ ਨੇ ਕੀ ਕੀਤਾ, ਇਹ ਪ੍ਰਾਈਵੇਟ ਜਿਹੜੇ ਪਾਰਟਨਰਸ਼ਿਪ ਉਹ ਜਿਹੜੇ ਲੱਭ ਲਏ। ਉਹਨਾਂ ਨੇ ਕੀ ਕੀਤਾ ਵੀ ਇਹ ਸਕੂਲ ਪ੍ਰਾਈਵੇਟ ਭਾਈਵਾਲਾਂ ਨੂੰ ਦਿੱਤਾ ਗਿਆ ਵੀ ਕੁਛ ਹਿੱਸਾ ਆਪਦੇ ਕੋਲੋਂ ਪਾ ਕੇ, ਬਾਕੀ 30% ਕੋਲੋਂ ਪਾ ਕੇ ਤੇ ਜਿਹੜੇ ਟੀਚਰਾਂ ਨੂੰ ਤਨਖਾਹਾਂ ਦਿੱਤੀਆਂ ਜਾਣਗੀਆਂ। ਪਰ ਉਹਦੇ ਵਿੱਚ ਜਿਹੜੇ ਨਿੱਜੀ ਭਾਈਵਾਲਾਂ ਦੇ ਨੇੜਲੇ ਸੀਗੇ, ਉਹਨਾਂ ਨੂੰ ਤਾਂ ਵੱਧ ਤਨਖਾਹਾਂ ਤੇ ਰੱਖ ਲਿਆ, ਜਦ ਕਿ ਇੱਕੋ ਅਹੁਦੇ, ਸੇਮ ਕੁਆਲੀਫਿਕੇਸ਼ਨ, ਪਰ ਤਨਖਾਹਾਂ ਦੇ ਡਿਫਰੈਂਸਿਸ ਉਹ ਕਰ ਗਏ। ਜਦੋਂ ਮੈਨੇਜਮੈਂਟਾਂ ਘਪਲੇ ਕਰਨੀਆਂ ਸ਼ੁਰੂ ਕਰ ਗਈਆਂ, ਉੱਪਰੋਂ ਤਨਖਾਹਾਂ ਵੱਧ ਮੰਗਾ ਕੇ ਸਾਨੂੰ ਟੀਚਰਾਂ ਨੂੰ ਘੱਟ ਦੇਣੀਆਂ ਸ਼ੁਰੂ ਕਰਤੀਆਂ, ਤੇ ਅਸੀਂ ਪ੍ਰੋਟੈਸਟ ਕੀਤਾ, ਰੌਲਾ ਪਾਇਆ। ਜਦੋਂ ਰੌਲਾ ਪਾਇਆ ਤੇ ਮੈਨੇਜਮੈਂਟਾਂ ਨੂੰ ਮਜਬੂਰਨ ਛੱਡ ਕੇ ਭੱਜਣਾ ਪਿਆ। ਉਹ ਸਟਿਲ ਉਹ ਐਜ਼ it is ਰਹਿ ਗਈਆਂ, ਕਿਸੇ ਦੀ ਵੱਧ ਸੀ, ਕਿਸੇ ਦੀ ਘੱਟ ਸੀ। ਸੋ ਅਸੀਂ ਇਸ ਚੀਜ਼ ਨੂੰ ਸਫਰ ਕਰ ਰਹੇ ਹਾਂ ਕਿ ਉਹ ਕੋਈ 16,500 ਲੈ ਰਿਹਾ, ਕੋਈ 10,000 ਲੈ ਰਿਹਾ, ਸੇਮ ਇੱਕੋ ਅਹੁਦੇ 'ਤੇ ਕੰਮ ਕਰਦੇ।
ਤੇ ਇੱਕ ਚੀਜ਼ ਹੈ, ਬਾਰ-ਬਾਰ ਜਿਹੜੇ ਸਿੱਖਿਆ ਮੰਤਰੀ ਨੇ ਉਹਨਾਂ ਦੇ ਵੱਲੋਂ ਗੱਲ ਕਹੀ ਜਾਂਦੀ ਹੈ ਕਿ ਮੈਂ ਸਿੱਖਿਆ ਮਹਿਕਮੇ ਦੇ ਲਈ ਕੰਮ ਕਰ ਰਿਹਾ ਔਰ ਸਿੱਖਿਆ ਮਹਿਕਮੇ ਦੇ ਲਈ ਹੁੰਦਾ ਕੰਮ ਦਿਖਾਈ ਵੀ ਦਿੰਦਾ ਹੈ। ਕੀ ਤੁਹਾਡੀ ਮੁਲਾਕਾਤ ਜਿਹੜੀ ਹੈ ਸਿੱਖਿਆ ਮੰਤਰੀ ਦੇ ਨਾਲ ਹੋਈ ਹੈ? ਜੇਕਰ ਹੋਈ ਹੈ ਤਾਂ ਕੀ ਆਸ਼ਵਾਸਨ ਪਿਛਲੀ ਮੁਲਾਕਾਤ ਦੇ ਵਿੱਚ ਦਿੱਤਾ ਗਿਆ ਸੀ?
ਮੈਮ, ਜੇ ਝੂਠ ਨਹੀਂ ਤੇ ਘੱਟੋ ਘੱਟ ਅਸੀਂ 7 ਮੁਲਾਕਾਤਾਂ ਕਰ ਚੁੱਕੇ ਹਾਂ ਜੀ। ਹਰ ਵਾਰੀ ਇਹ ਕਹਿੰਦੇ ਆ ਜੀ ਤੁਹਾਡੀ ਫਾਈਲ 'ਤੇ ਕੰਮ ਹੋ ਰਿਹਾ ਜੀ, ਬਹੁਤ ਜਲਦੀ ਕੰਮ ਕਰ ਰਹੇ ਹਾਂ। ਮਜਬੂਰਨ ਅਸੀਂ ਸੰਯੁਕਤ ਕਿਸਾਨ ਮੋਰਚਾ ਜੀ ਨੂੰ ਬੇਨਤੀ ਕੀਤੀ, ਸਮੂਹ ਸਾਡੇ ਕਿਸਾਨ ਜਿਹੜੇ ਜਥੇਬੰਦੀਆਂ ਸਾਡੇ ਨਾਲ ਪਹੁੰਚੇ ਆ। ਸਾਡੇ ਕੋਲ ਹੋਰ ਕੋਈ ਹੱਲ ਨਹੀਂ ਰਹਿ ਗਿਆ, ਨਾ ਹੀ ਸਾਡੀ ਕਿਸੇ ਨੇ ਬਾਤ ਪੁੱਛੀ। ਰੋ ਰੋ ਕੇ ਸਾਡੀਆਂ ਭੈਣਾਂ ਤੇ ਸਾਡਾ ਜੈਨ ਸਟਾਫ, ਅਸੀਂ ਇਹਨਾਂ ਕੋਲ ਗਏ ਔਰ ਇਹਨਾਂ ਕੋਲ ਆਪਦੇ ਦੁੱਖ ਰੋਏ, ਔਰ ਇਹਨਾਂ ਨੇ ਨਾਲ ਸਾਡੇ ਦਿਨ ਭਰ ਰਾਤ ਖੜ੍ਹੇ ਹੋਏ ਔਰ ਚੱਕਾ ਜਾਮ ਜਿਹੜਾ ਉਹ ਕੀਤਾ। ਥੋੜ੍ਹੀ ਜਿਹੀ ਉਹਦੇ ਚੱਕੇ ਜਾਮ ਕਰਕੇ ਸਾਡੇ SDM ਸਾਹਿਬ ਤੇ ਨਰੇਸ਼ ਕਟਾਰੀਆ ਜੀ ਵਿਧਾਇਕ ਜੀ ਨੇ ਸੁਣੀ ਹੈ ਔਰ ਅੱਜ ਜਿਹੜੀ ਮੀਟਿੰਗ ਰੱਖੀ ਸੀ, ਪਰ ਉਹ ਮੇਰੇ ਖਿਆਲ ਦੇ ਵਿੱਚ ਉਹ ਸਿਰਫ ਝੂਠ ਹੀ ਉਹ ਸਾਡੇ ਮਤਲਬ ਕਿ ਸਾਨੂੰ ਉਹ ਇੱਕ ਲਾਰਾ ਲਾ ਦਿੱਤਾ ਗਿਆ। ਅਤੇ ਮੇਰੇ ਨਾਲ ਖੜ੍ਹੇ ਨੇ ਪ੍ਰਧਾਨ ਜੀ ਹੋਣੀ, ਮੈਂ ਤਾਂ ਇਹਨਾਂ ਕੋਲ ਫਿਰ ਇਹੀ ਰਹੂੰਗਾ ਵੀ ਸਾਡਾ ਜਿਵੇਂ ਵੀ ਆ ਸਾਡਾ ਹੱਲ ਕਰਾ ਕੇ ਦਿਓ, ਸਾਡੀ ਸਰਕਾਰ ਕੋਈ ਨਹੀਂ ਸੁਣ ਰਹੀ।
ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਲਗਾਤਾਰ ਅਸੀਂ ਦੇਖਿਆ ਪੰਜਾਬ ਦੇ ਵਿੱਚ ਕੋਈ ਵੀ ਮਸਲਾ ਹੋਵੇ ਕਿਤੇ ਵੀ ਗੰਭੀਰਤਾ ਦਿਖਾਈ ਦਿੰਦੀ ਹੈ। ਹੁਣ ਕਿਸਾਨਾਂ ਦੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਸਾਹਮਣੇ ਆ ਕੇ ਖੜਦਾ ਹੈ, ਉਹਨਾਂ ਦੇ ਨਾਲ ਖੜਦਾ ਹੈ। ਕੀ ਤੁਹਾਨੂੰ ਲੱਗਾ ਕਿ ਜਿਹੜਾ ਇਹਨਾਂ ਦਾ ਮਸਲਾ ਆ, ਕੀ ਕੀ ਚੀਜ਼ਾਂ ਤੁਸੀਂ ਇਹਦੇ ਵਿੱਚ ਦੇਖੀਆਂ ਕਿ ਹਾਂ ਵੀ ਇਹਦੇ ਨਾਲ ਖੜਨਾ ਚਾਹੀਦਾ ਔਰ ਇਹਨੂੰ ਅੱਗੇ ਭਵਿੱਖ ਦੇ ਵਿੱਚ ਜਾ ਕੇ ਸਰਕਾਰਾਂ ਦੇ ਨਾਲ ਇਹ ਮਸਲਾ ਹੱਲ ਵੀ ਕਰਵਾਉਣਾ ਚਾਹੀਦਾ ਹੈ?
ਜੀ ਮੈਮ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਵਾਂ ਕਿ ਜਿਹੜੀ ਗੱਲ ਵੀਰ ਜੀ ਹਰਾਂ ਨੇ ਦੱਸੀ ਆ ਕਿ ਇਹਨਾਂ ਨੂੰ 10,300, ਕਿਸੇ ਨੂੰ 12,300, ਕਿਸੇ ਨੂੰ 14,700, ਵੱਧ ਤੋਂ ਵੱਧ 16,000 ਜਿਹੜੇ ਇਹਨਾਂ ਦੇ ਨਾਲ ਟੀਚਰ ਨੇ, ਤੇ ਜਿਹੜੇ ਇਹਨਾਂ ਦੇ ਬਰਾਬਰ ਦੇ ਹੀ ਪੜ੍ਹੇ ਲਿਖੇ ਟੀਚਰ ਨੇ ਉਹ 46,500, ਕੋਈ 52,000, ਕੋਈ 54,000, 55,000 ਤੱਕ ਵੀ ਪੇ ਲੈ ਰਹੇ ਨੇ।
ਜੀ। ਹੂੰ।
ਜੇ ਹਰਦਾਸਾ ਸਕੂਲ ਦੀ ਗੱਲ ਕਰੀਏ ਤੇ 1200 ਬੱਚਾ ਇੱਥੇ ਪੜ੍ਹਦਾ ਜੀ, ਤੇ 1200 ਬੱਚਿਆਂ ਦੇ ਵਿੱਚੋਂ ਬਹੁਤ ਸਾਰੇ ਬੱਚੇ ਇਹੋ ਜਿਹੇ ਜਿਹੜੇ ਗਰੀਬ ਘਰਾਂ ਦੇ ਨੇ, ਤੇ ਇਹਨਾਂ ਤੋਂ ਪੜ੍ਹ ਪੜ੍ਹ ਕੇ, ਇਸੇ ਟੀਚਰਾਂ ਤੋਂ ਪੜ੍ਹ ਪੜ੍ਹ ਕੇ ਕੈਨੇਡਾ ਅਮਰੀਕਾ ਦੇ ਵਿੱਚ ਗਏ ਹੋਏ ਨੇ ਬੱਚੇ ਇਸ ਸਕੂਲ ਦੇ ਪੜ੍ਹ ਕੇ।
ਜੀ। ਹੂੰ।
ਫਿਰ ਪੜ੍ਹਾਈ ਇੱਕ ਸਾਰ ਆ, ਇੱਕ ਸਮਾਂ ਜਿੰਨਾ ਦੂਜੇ ਟੀਚਰ ਲਾਉਂਦੇ ਉਨਾ ਹੀ ਇਹ ਪੜ੍ਹਾਉਂਦੇ ਨੇ। ਫਿਰ ਇਹਨਾਂ ਨੂੰ 10,300 ਕਿਉਂ ਤੇ ਦੂਜਿਆਂ ਨੂੰ 54,500 ਕਿਉਂ?
ਹੂੰ। ਜੀ।
ਇਹ ਫਰਕ ਕਿਉਂ ਇਹਨਾਂ ਨਾਲ ਕੀਤਾ ਜਾ ਰਿਹਾ? ਜਿਸ ਦਿਨ ਸਾਨੂੰ ਪਤਾ ਲੱਗਿਆ ਉਸ ਦਿਨ ਇਹਨਾਂ ਨੂੰ ਤਕਰੀਬਨ ਡੇਢ ਮਹੀਨਾ ਹੋ ਗਿਆ ਸੀ ਉੱਥੇ ਬੈਠਿਆਂ ਨੂੰ, ਜਦੋਂ ਸਾਡੇ ਕੋਲੇ ਗੱਲ ਆਈ।
ਹੂੰ।
ਅਸੀਂ ਫਿਰ ਸੰਯੁਕਤ ਕਿਸਾਨ ਮੋਰਚੇ ਦੀ 9 ਜਨਵਰੀ ਦੀ ਮੀਟਿੰਗ ਸੀਗੀ ਲੁਧਿਆਣਾ 'ਚ, ਉੱਥੇ ਅਸੀਂ ਇਹਨਾਂ ਨੂੰ ਬੁਲਾ ਕੇ ਇਹ ਜਿਹੜਾ ਸਾਡਾ ਮਸਲਾ ਸੀਗਾ ਇਹਨਾਂ ਦਾ ਟੀਚਰਾਂ ਦਾ, ਉਹ ਸਾਰਿਆਂ ਦੇ ਸਾਹਮਣੇ ਰੱਖਿਆ।
ਜੀ। ਹੂੰ।
ਤਾਂ ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਕਿ ਆਪਾਂ ਨੂੰ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਆ। ਉਸ ਦਿਨ ਤੋਂ ਲੈ ਕੇ ਉਹਨਾਂ ਨੇ ਮੇਰੀ ਡਿਊਟੀ ਲਾਤੀ ਕਿ ਤੁਸੀਂ, ਤੁਹਾਡਾ ਪਿੰਡ ਨੇੜੇ ਪੈਂਦਾ ਜੀਰੇ ਦੇ, ਤੁਸੀਂ ਇਹਨੂੰ ਧਰਨੇ ਨੂੰ ਦੇਖੋਗੇ।
ਹੂੰ।
ਤਾਂ ਅਸੀਂ 15 ਜਨਵਰੀ ਦਾ ਸਵੇਰ 10 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਦਾ ਚੱਕਾ ਜਾਮ ਕੀਤਾ ਜੀਰਾ ਫਿਰੋਜ਼ਪੁਰ ਹਾਈਵੇ ਦਾ।
ਹੂੰ।
ਜਦੋਂ 4 ਤਕਰੀਬਨ 3:30 ਹੋ ਗਏ, ਸਾਡੇ ਕੋਲ ਕੋਈ ਨਾ ਪਹੁੰਚਿਆ, ਕੋਈ MLA ਨਹੀਂ ਸਾਡੇ ਹਲਕੇ ਦਾ ਪਹੁੰਚਿਆ, ਕੋਈ ਸਾਡੇ SDM ਨਹੀਂ ਆਏ, ਕੋਈ ਤਹਿਸੀਲਦਾਰ ਨਹੀਂ। ਜਦ ਅਸੀਂ ਸਟੇਜ ਦੇ ਉੱਪਰੋਂ ਅਨਾਉਂਸ ਕਰਤਾ ਕਿ ਇਹ ਰੋਡ ਪੱਕੇ ਤੌਰ ਤੇ ਜਾਮ ਰਹੂਗਾ, ਤਾਂ ਹੌਲੀ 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 ਸਾਡੇ ਲਾਗੇ ਪਹਿਲਾਂ ਨਾਇਬ ਤਹਿਸੀਲਦਾਰ ਆਏ, ਫਿਰ SDM ਸਾਹਿਬ ਆਏ, ਫਿਰ ਉਸ ਤੋਂ ਬਾਅਦ MLA ਸਾਹਿਬ ਆ ਗਏ।
ਜੀ।
ਕਹਿੰਦੇ ਕਿ ਤੁਹਾਡੀ ਮੀਟਿੰਗ CM ਸਾਹਿਬ ਦੇ ਨਾਲ 18 ਜਨਵਰੀ ਸਵੇਰੇ 11 ਵਜੇ ਦੀ ਫਿਕਸ ਹੋ ਗਈ ਆ।
ਹੂੰ।
ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਕੋਈ ਚਿੱਠੀ ਕਢਵਾ ਦਿਓ, ਲਿਖਤੀ ਚਿੱਠੀ ਕਢਵਾ ਦਿਓ, ਜਿਹਦੇ ਨਾਲ ਸਾਨੂੰ ਪਤਾ ਲੱਗ ਸਕੇ ਕਿ ਸਾਡੀ ਮੀਟਿੰਗ ਹੈ।
ਹੂੰ।
ਪਰ ਉਹ ਕਹਿੰਦੇ ਕਿ ਮੇਰੀ ਗੱਲ ਹੋਈ ਆ, ਮੇਰੇ ਬੇਟੇ ਦੀ ਗੱਲ ਹੋ ਗਈ CM ਸਾਹਿਬ ਨਾਲ, ਉਹ ਕਹਿੰਦੇ ਕਿ ਮੀਟਿੰਗ ਤੁਹਾਡੀ ਪੱਕੀ ਆ, ਜਿਹੜਾ ਲੈਟਰ ਆ ਤੁਹਾਨੂੰ ਉਸ ਦਿਨ ਉੱਥੇ ਹੀ ਦੇ ਦਿੱਤਾ ਜਾਊਗਾ।
ਅਸੀਂ ਜਿਹੜੇ ਆਦਰਸ਼ ਸਕੂਲ ਦੇ ਅਧਿਆਪਕ ਨੇ ਉਹਨਾਂ ਦੇ ਨਾਲ ਗੱਲ ਕਰ ਰਹੇ ਸੀ, ਜਿਨ੍ਹਾਂ ਦੇ ਸਮਰਥਨ ਦੇ ਵਿੱਚ ਇਸ ਵਕਤ SKM ਜਿਹੜੀ ਹੈ ਉਹ ਵੀ ਨਾਲ ਮੌਜੂਦ ਹੈ ਔਰ ਉਹਨਾਂ ਦੇ ਵੱਲੋਂ ਇੱਕੋ ਹੀ ਗੱਲ ਕਹੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਜਿਹੜੀ ਹੈ ਉਹ ਜਿੰਨੀ ਸਾਡੀ ਪੇ ਬਣਦੀ ਹੈ, ਮੈਕਸਿਮਮ ਪੇਮੈਂਟ, ਉਹ ਸਾਨੂੰ ਕਰਾਰ ਕੀਤੀ ਜਾਵੇ ਤਾਂ ਕਿ ਅਸੀਂ ਆਪਣਾ ਭਵਿੱਖ ਚੰਗੇ ਢੰਗ ਦੇ ਨਾਲ ਜੀ ਸਕੀਏ ਔਰ ਸਕੂਲਾਂ ਦੇ ਵੀ ਹਾਲਾਤ ਚੰਗੇ ਹੋਣ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.